ਇਨਾਮ ਹੈ ਜੀ ਜਗਦੀਸ਼ ਸਿੰਘ ਜਗਦੀਸ਼ ਸਿੰਘ ਜੀ ਕਿੱਥੇ ਰਹਿੰਦੇ ਹੋ ਨਹੀਂ ਬਸਤੇ ਬਡੁੰਗਰ ਇਹ ਮਾਮਲਾ ਕੀ ਹੈ ਜਿਹੜੇ ਜ਼ਖਮੀ ਹੋਏ ਹੋ ਕਿੰਨੇ ਬੰਦੇ ਜ਼ਖਮੀ ਹੋਏ ਸਾਡਾ ਪਰਿਵਾਰ ਚਾਰ ਹੋਏ ਕਾਰਨ ਕੀ ਹੈ ਕਾਰਨ ਜੀ ਉਹ दारू ਪਿੰਦਾ ਦੀ ਬੈੜ ਗਏ ਮੈਂ ਆਪਣੇ ਦਰਵਾਜ਼ੇ ਉੱਤੇ ਰੋਟੀ ਖਾ ਰਿਆ ਸੀ ਉਸ ਤੋਂ ਬਾਅਦ ਮੈਂ ਉੱਠਿਆ ਹੀ ਤਿੰਨੋਂ ਟੱਬਰ ਆ ਗਿਆ ਮਤੇ ਤਿੰਨੋਂ ਭਾਈ ਆ ਗਏ ਕੌਣ ਕੌਣ ਤਰਵਿੰਦਰ ਜੀ ਗੋਬਿੰਦ ਟੀਟੂ ਇਹ ਕੀ ਕੰਮ ਕਰਦੇ ਆ ਇਹ ਸਾਰੇ ਇੱਕ ਫੌਜੀ ਆ ਜੀ ਇੱਕ ਮੈਡੀ ਲੱਗਾ ਹੈ ਇੱਕ ਚਾਟ ਟਿੱਕੀ ਦਾ ਕੰਮ ਕਰਦਾ ਉਹਦੇ ਮਾਨ ਨੂੰ ਦੋ ਬੈਸੇ ਨਾ ਮਿਲਦੇ ਆ ਨੇ ਜੀ ਉਹਦੇ ਸਿਰ ਤੋਂ ਉਹ ਮਾਨ ਦੇ ਨਾਲ ਰਹਿੰਦਾ ਹੋ ਕੋਈ ਪਾਰਟੀ ਦਾ ਵੀ ਹੈ ਪਾਰਟੀਆਂ ਕਿਹੜੀ ਪਾਰਟੀ ਦਾ ਪਹਿਲਾਂ ਅਕਾਲੀ ਦੀ ਹੁਣ ਆਮ ਆਦਮੀ ਪਾ ਗਿਆ ਹੁਣ ਗੋਬਿੰਦ ਸਿੰਘ ਗੋਬਿੰਦ ਸਿੰਘ ਹਾਂ ਜੀ ਤੇ ਕਿੱਦਾਂ ਦੀ ਕੀ ਹੱਦ ਕਿੱਦਾਂ ਦੇ ਵਾਰ ਹਥਿਆਰਾਂ ਨਾਲ ਵਾਰ ਕੀ ਬਸ ਕੜ ਦਾ ਡੰਡਾ ਦੀ ਲੜਾਸੀ ਦੀ ਇੱਕ ਲੋਹ ਦਾ ਪੈਪਤੀ ਪੁਲਿਸ ਨੂੰ ਇਤਲਾ ਦਿੱਤੀ ਤੁਸੀਂ ਹਾਂ ਜੀ ਰਿਪੋਰਟ ਦਿਖਾਈ ਯਾਰ ਆਦ ਉੱਥੇ ਪੁਲਿਸ ਵਾਲੇ ਵੀ ਆ ਗਏ ਸੀ ਕਿ ਕਿ ਕਿੰਨੇ ਵਜੇ ਦੀ ਗੱਲ ਹੈ ਇਹ ਰਾਤ ਨੂੰ ਸਾਡੇ 10 10 ਵਜੇ ਦੀ ਹੈ ਜੀ ਪਹਿਲਾਂ ਵੀ ਕਦੀ ਤੰਗ ਪਰੇਸ਼ਾਨ ਕੀਤਾ ਸੀ ਹਾਂ ਜੀ ਹਾਂ ਤਿੰਨ ਵਾਰ ਮੇਰੇ ਉੱਪਰ ਸੂਟ ਨੀ ਚੜਾਉਣ ਦੀ ਕੋਸ਼ਿਸ਼ ਕੀਤੀ ਉਹਨੇ ਕਿੰਨੇ ਧਲਵਿੰਦਰ ਨੇ ਜੀ ਉਹ ਕਿੰਦਾਂ ਦੀ ਕਾਰਵਾਈ ਦੀ ਉਹ ਮੰਗ ਕਰਦੇ ਆਪਾਂ ਨੂੰ ਤਾਂ ਇਨਸਾਫ ਚਾਹੀਦਾ ਜੀ ਇਹ ਲੜਾਈ ਹੈ ਕਿ ਵੀਡੀਓ ਕਰਾਈ ਹੈ ਹੈਗੀ ਨਹੀਂ ਉਹਨਾਂ ਦੀ ਕਰਨਾ ਸਾਡੇ ਕੋਲੇ ਰਜਿੰਦਰਪੁਰ ਤੋਂ ਇਤਲਾਹ ਹੈ ਸੀ ਕਿ ਦੋ ਪਾਰਟੀਆਂ ਇੱਥੇ ਐਡਮਿਟ ਹੋਈਆਂ ਨੇ ਜਿਹਦੇ ਵਿੱਚ ਇੱਕ ਧਰਮਿੰਦਰ ਸਿੰਘ ਬਾਸੀ ਵੜੋਂਗਰ ਤੇ ਦੂਜੇ ਪਾਸੇ ਜਗਦੀਸ਼ ਸਿੰਘ ਪੁੱਤਰ ਗੁਰਨਾਮ ਸਿੰਘ ਇਹਨਾਂ ਦੇ ਤਿੰਨ ਚਾਰ ਲੜਕੇ ਹੋਰ ਜਿਹੜੇ ਸੱਟਾਂ ਲੱਗਣ ਕਰਕੇ ਦਾਖਲ ਹੋਏ ਸੀ ਇਹਨਾਂ ਵਿੱਚ ਅਸੀਂ ਇਹਨਾਂ ਦੇ ਬਿਆਨ ਦੋਨੋਂ ਪਰ ਦੋਨੋਂ ਦੇ ਬਿਆਨ ਹਾਸਲ ਕੀਤੇ ਗਏ ਨੇ ਤੇ ਬਿਆਨ ਹਾਸਲ ਕਰਕੇ ਇਹਨਾਂ ਬਿਆਨ ਇਹਨਾਂ ਦਾ ਪੜਤਾਲ ਤੇ ਰੱਖਿਆ ਹੋਇਆ ਕਿਉਂਕਿ ਦੋਨੋਂ ਫਿਰ ਇੱਕ ਦੂਜੇ ਤੇ ਬਲੇਮ ਕਰਨੇ ਦੋਨੇ ਗਵਾਹ ਹੋ ਗਏ ਦੋਨੇ ਪਾਸੇ ਗਵਾਂਢੀ ਨੇ ਕੋਈ ਕੋਈ ਆਪਣੇ ਬਲੇਮ ਕਰਨੇ ਦੋਨੇ ਇੱਕ ਦੂਜੇ ਨੂੰ ਸਰ ਕੁਝ ਔਰਤਾਂ ਵੀ ਜਖਮੀ ਹਾਂਜੀ ਕੋਈ ਇੱਕ ਇੱਕ ਲੇਡੀ ਦੇ ਵੀ ਸ਼ੱਕ ਲੱਗੀਆਂ ਜੀ ਤੇ ਤੁਹਾਡੇ ਵੱਲੋਂ ਕੀ ਕਰਦੇ ਕੀ ਕੀਤਾ ਜਾਂਦਾ ਅਸੀਂ ਉਹਨਾਂ ਦੇ ਅੱਜ ਤੌਰ ਕਰਨ ਤੋਂ ਬਾਅਦ ਜਿਹੜੀ ਕਾਰਵਾਈ ਜਿਹੜੀ ਬੰਦੀਆਂ ਤਰਾਮੋਂ ਤਹਿਤ ਜਿਹੜੀ ਵੀ ਜਿੱਦਾਂ ਦੀ ਵੀ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ ਫੈਮਿਲੀ ਨਹੀਂ ਹੈ ਅੰਡਰਕਵੰਟੀ ਕੋਈ ਇਹ ਆਪਸ ਚੌਂਡੀ ਕਮੰਡੀ ਨੇ